ਛੱਤ ਦਾ ਬਾਈ ਸਾਢੇ ਤਿੰਨ ਲੱਖ, ਲਗਭਗ ਤਿੰਨ ਲੱਖ ਸੱਠ ਹਜ਼ਾਰ ਰੁਪਇਆ ਪੱਕਾ ਕਰਕੇ ਆ ਜੂਗਾ ਜੀ।
ਹੂੰ ਪੱਕਾ ਕਰਕੇ
ਹਾਂ, ਵਿੱਚੇ ਕੈਂਚੀਆਂ, ਲੋਹਾ ਵਿੱਚੇ ਸਾਰਾ ਕੁਝ। ਇਹ ਕਈ ਵਾਰੀ ਲੋਹਾ ਸਾਨੂੰ ਸਸਤਾ ਮਿਲਿਆ ਸੀ, ਪੰਜ ਚਾਰ ਰੁਪਏ ਵਾਜੇ ਤਾਂ ਉਹ ਵਾਜੂਗਾ, ਨਹੀਂ ਉੱਥੇ ਹੀ ਰਹਿ ਜੂਗਾ ਜੀ।
ਹੂੰ ਵੀ ਉਹ ਤਾਂ ਬਾਜ਼ਾਰ ਦੇ ਰੇਟ ਦੇ ਹਿਸਾਬ ਤੇ ਲੱਗੇ ਫੱਬੇ ਦੀ ਗੱਲ ਆ ਹਨਾ, ਵੱਧ ਘੱਟ ਜਾਂਦਾ।
ਹਾਂ, ਬਾਜ਼ਾਰ ਦੇ ਰੇਟ ਦੇ ਹਿਸਾਬ ਨਾਲ ਵੱਧ ਘੱਟ ਜਾਂਦਾ ਜੀ।
ਲੋਹਾ ਸਣੇ ਲੇਬਰ ਕਰਕੇ ਸਾਢੇ ਤਿੰਨ ਲੱਖ ਰੁਪਏ ਖਰਚਾ ਆਇਆ।
ਹਾਂ ਹਾਂ, ਸਣੇ ਲੇਬਰ ਵਿੱਚ ਜਿਹੜਾ ਬੰਦਾ ਲੋਹੇ ਦੇ ਕੈਂਚੀਆਂ ਪਾ ਕੇ ਗਿਆ, ਉਹਦੀ ਲੇਬਰ ਵਿਦ ਬਾਈ ਬੁੱਟਰ ਦਾ ਨੇ ਜੋ ਵੀ ਖਰਚਾ ਆਇਆ ਟੋਟਲ, ਜਾਲੀ ਲਾ ਕੇ, ਪਲਸਤਰ ਕੇ, ਕਾਗਜ਼ ਪਾ ਕੇ, ਮਿੱਟੀ ਪਾ ਕੇ, ਮਿੱਟੀ ਤੋਂ ਬਾਅਦ ਹੁਣ ਪਲਸਤਰ ਜਾਲੀ ਲਾ ਕੇ ਪਲਸਤਰ ਹੋ ਜੂਗਾ, ਉਹ ਉਹ ਸੀਮਿੰਟ ਪੈ ਜੂਗਾ, ਉਹ ਮਿੱਟੀ ਨਹੀਂ ਕਰੂਗੀ।
ਹੂੰ ਜਿੰਨਾ ਵੀ ਖਰਚਾ ਆਇਆ ਟੋਟਲ। ਹੂੰ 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 ਵੀ ਸੀਮੈਂਟ ਵੀ ਪੈ ਜਾਊਗਾ, ਵੀ ਮਿੱਟੀ ਲਾਉਣੀ ਵੀ ਨਹੀਂ ਪੈਂਦੀ ਆਪਾਂ ਨੂੰ, ਪੱਕਾ ਕੰਮ ਹੋ ਗਿਆ ਹਨਾ।
ਹਾਂ, ਮਿੱਟੀ ਲਾਉਣੀ, ਹਾਂ, ਪੱਕਾ ਕੰਮ ਹੋ ਜੂਗਾ ਜੀ।
ਤੇ ਇਹ ਪਾਉਣ ਦਾ ਪਰਪਸ ਬਾਈ ਹੋਰਾਂ ਨੇ ਦੱਸਤਾ ਆਪਾਂ ਨੂੰ ਵੀ ਪਾਉਣ ਨੂੰ ਤਾਂ ਆਪਾਂ ਟੀਨਾ ਵੀ ਪਾ ਲਈਏ, ਬਹੁਤ ਬੰਦੇ ਆਪਾਂ ਨੂੰ ਕਹਿਣਗੇ ਵੀ ਇੰਨਾ ਖਰਚਾ ਥੱਲੇ ਕਰਕੇ ਤੁਸੀਂ ਲੈਂਟਰ ਪਾ ਲੈਂਦੇ, ਵੀ ਜਦੋਂ ਆਪਾਂ ਨੂੰ ਮਜ਼ਬੂਤੀ ਮਿਲੀ ਜਾਂਦੀ ਹੈ ਹਨਾ, ਤੇ ਨਾਲੇ ਆਪਾਂ ਨੂੰ ਗਰਮੀ ਦੇ ਵਿੱਚ ਠੰਡ ਮਿਲੀ ਜਾਂਦੀ ਹੈ, ਤੇ ਠੰਡ ਦੇ ਵਿੱਚ ਆਪਾਂ ਨੂੰ ਨਿੱਘ, ਜਿਹੜਾ ਸ਼ੈੱਡ ਆਪਣਾ ਨਿੱਘਾ ਰਹੂਗਾ, ਫਿਰ ਆਪਾਂ ਲੈਂਟਰ ਤਾਂ ਉਸ ਕਰਕੇ।
ਹਾਂ ਹਾਂਜੀ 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 ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ
ਸਤਿ ਸ਼੍ਰੀ ਅਕਾਲ ਬਾਈ ਜੀ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ। ਤੇ ਇਸ ਟਾਈਮ ਆਪਾਂ ਖੜੇ ਆਂ ਜੀ ਸਰਦੂਲਗੜ੍ਹ ਦੇ ਵਿੱਚ, ਇਹ ਮਾਨਸੇ ਜ਼ਿਲ੍ਹੇ ਦੇ ਵਿੱਚ ਰਹਿ ਜਾਂਦਾ ਬਾਈ ਜੀ।
ਹਾਂ, ਮਾਨਸਾ ਜ਼ਿਲ੍ਹੇ 'ਚ ਪੈਂਦਾ ਜੀ।
ਤੇ ਸ਼ੈੱਡ ਆਪਾਂ ਦਿਖਾਵਾਂ ਬਾਈ, ਦਿਖਾਈ ਸ਼ੈੱਡ ਮਾੜਾ ਜਿਹਾ। ਇਹ ਸ਼ੈੱਡ ਦੀ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਦੱਸਾਂਗੇ ਵੀ ਥੱਲੇ ਤੋਂ ਲੈ ਕੇ ਤਾਂਹ ਤੱਕ ਕਿੰਨਾ ਖਰਚਾ ਆ ਗਿਆ, ਕੱਲੀ ਛੱਤ ਦਾ ਕਿੰਨਾ ਖਰਚਾ ਆ ਗਿਆ, ਆ ਜਿਹੜੀਆਂ ਖੁਰਨੀਆਂ ਬਣਾਈਆਂ, ਇੱਟ ਕਿੰਨੀ ਲੱਗੀ ਆ ਤੇ ਕਿੰਨੀ ਕੁ ਮਿਸਤਰੀ ਦੀ ਲੇਬਰ ਲੱਗ ਗਈ, ਕਿੰਨਾ ਸੀਮੈਂਟ ਲੱਗ ਗਿਆ, ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਵਾਂਗੇ ਵੀ ਕਿਸੇ ਬੰਦੇ ਨੇ ਸ਼ੈੱਡ ਬਣਾਉਣਾ ਹੋਵੇ ਹਨਾ ਡੇਅਰੀ ਫਾਰਮ ਵਾਸਤੇ ਤੇ ਉਹਨੂੰ ਜਾਣਕਾਰੀ ਇਹ ਪਹੁੰਚ ਸਕੇ ਉਹਦੇ ਤੱਕ। ਤੇ ਬਾਈ ਜੀ ਆਪਾਂ ਸ਼ੁਰੂ ਕਰ ਲੈਂਦੇ ਆ ਹੁਣ ਇੱਥੋਂ ਹੀ ਕੰਧਾਂ ਤੋਂ।
ਠੀਕ ਹੈ ਜੀ।
ਆਪਣਾ ਟੋਟਲ ਖਰਚਾ ਕਿੰਨਾ ਕੁ ਆਇਆ ਉਹ ਕੱਲਾ ਥੱਲੇ ਥੱਲੇ ਗੱਲ ਕਰੀਏ ਤਾਂ?
ਸਾਢੇ ਤਿੰਨ ਲੱਖ ਪਲੱਸ ਖਰਚਾ ਆਇਆ ਜੀ, ਜਿਹੜਾ ਥੱਲੇ ਥੱਲੇ ਆ ਸਾਰੀ ਬਾਉਂਡਰੀ ਤੇ।
ਠੀਕ ਹੈ ਜੀ, ਠੀਕ ਹੈ ਜੀ, ਸਾਢੇ ਤਿੰਨ ਲੱਖ ਰੁਪਏ ਖਰਚਾ।
ਹਾਂਜੀ,
ਇੱਟ ਕਿੰਨੀ ਕੁ?
ਵਿੱਚੇ ਖੁਰਲੀਆਂ ਬਣਾ ਕੇ ਜੀ, ਵਿੱਚੇ ਬਾਉਂਡਰੀ ਬਗਲ ਕੇ, ਵਿੱਚੇ ਪਲਸਤਰ ਹੋ ਕੇ।
ਹੂੰ ਵਿੱਚੇ ਪਲਸਤਰ ਵੀ ਇੱਟ ਕਿੰਨੇ ਬਾਈ ਕਿੰਨੇ ਦਾ ਆਪਣਾ ਸ਼ੈੱਡ ਹੈ ਇਹ ਸਾਰਾ?
ਇਹ ਚੌਂਤੀ ਬਾਈ ਅੱਸੀ ਦਾ ਸ਼ੈੱਡ ਹੈ ਜੀ।
ਅੱਸੀ ਫੁੱਟ ਲੰਮਾ ਤੇ ਚੌਂਤੀ ਫੁੱਟ ਚੌੜਾ।
ਚੌਂਤੀ ਅੱਸੀ ਲੰਬਾਈ, ਚੌਂਤੀ
ਹਾਂ, ਚੌਂਤੀ ਚੌੜਾਈ ਹੋ ਗਈ
ਅੱਸੀ ਤੀਹ ਦਾ ਵਿੱਚੋਂ ਤਿਆਰ ਆਈ।
ਵਿੱਚੋਂ ਤਿਆਰ, ਜਿਹੜਾ ਉਹ ਖੁਰਨੀ ਤੋਂ ਲੈ ਕੇ ਉਹ ਖੁਰਨੀ ਦਾ ਵਿਚਲਾ ਹਿੱਸਾ ਨਾ, ਤੇ ਹਜੇ ਇਹਦੇ ਵਿੱਚ ਫਰਸ਼ ਲੱਗਣੀ ਬਾਕੀ ਆ।
ਹਾਂ ਹਾਂ ਹਾਂਜੀ,
ਤੇ ਜੇ ਆਪਾਂ ਫਰਸ਼ ਵਿੱਚੇ ਲਾਈਏ ਆਪਣਾ ਕਿੰਨਾ ਖਰਚਾ ਆ ਜਾਊਗਾ ਫਰਸ਼ ਵਿੱਚੇ ਲਾ ਕੇ?
ਫਿਰ ਚਾਰ ਲੱਖ ਪਲੱਸ ਟੱਪ ਜੂਗਾ ਜੀ।
ਚਾਰ ਲੱਖ ਪਲੱਸ ਟੱਪ ਜਾਊਗਾ।
ਹਾਂਜੀ,
ਤੇ ਜੇ ਆਪਾਂ ਛੱਤ ਦੀ ਗੱਲ ਕਰੀਏ, ਇਹ ਬਾਂਸ ਦੀ ਛੱਤ ਹੀ ਆਪਾਂ ਕਿਉਂ ਬਣਾਈ ਆ?
ਇਹ ਠੰਡੀ ਰਹਿੰਦੀ ਹੈ ਜੀ, ਇਸ ਕਰਕੇ ਬਣਾਈ ਹੈ ਜੀ।
ਹੂੰ ਹੂੰ
ਨਾ ਤਾਂ ਇਹ ਗਰਮ ਹੋਵੇ, ਨਾ ਸਰਦੀਆਂ ਦੇ ਵਿੱਚ ਇਹਦਾ ਟੈਂਪਰੇਚਰ ਉੱਪਰ ਨੀਚੇ ਜਾਵੇ ਜੀ।
ਵੀ ਸਰਦੀਆਂ 'ਚ ਨਿੱਘ ਨਿੱਘ ਰਹਿੰਦਾ ਹੋਊ ਨਾ ਇਹਦਾ।
ਸਰਦੀਆਂ 'ਚ ਨਿੱਘ ਰਹਿੰਦਾ ਜੀ, ਗਰਮੀਆਂ ਦੇ ਵਿੱਚ ਠੰਡੀ ਰਹਿੰਦੀ ਹੈ ਜੀ।
ਨਹੀਂ ਤੇ ਇਹਦੇ ਵਿੱਚ ਫਿਰ ਤੁਹਾਨੂੰ ਆਏਂ ਨਹੀਂ ਲੱਗਿਆ ਵੀ ਆਪਾਂ ਕੋਈ ਤਕੜਾ ਕੰਮ ਕਰੀਏ ਵੀ ਬਾਂਸ ਨੂੰ ਤਾਂ ਸਿਉਂਖ ਪੈ ਸਕਦੀ ਹੈ ਜਾਂ ਫਿਰ ਮਜ਼ਬੂਤੀ ਪੱਖੋਂ
ਨਹੀਂ ਨਹੀਂ, ਇਹ ਬਾਂਸ ਨੂੰ ਸਿਉਂਖ ਨਹੀਂ ਪੈਂਦੀ ਜੀ। ਜ਼ਿੰਮੇਵਾਰੀ ਨਾਲ ਬਣਾ, ਬਾਈ ਬੁੱਟਰ ਨੇ ਜ਼ਿੰਮੇਵਾਰੀ ਲਈ ਹੈ ਵੀ ਮੇਰੀ ਜ਼ਿੰਮੇਵਾਰੀ ਹੈ ਜੇ ਬਾਂਸ ਨੂੰ ਸਿਉਂਖ ਪੈ ਜੀ।
ਵੀ ਸਿਉਂਖ ਨਹੀਂ ਪੈਂਦੀ ਹਨਾ?
ਹਾਂਜੀ,
ਤੇ ਇਹ ਮਜ਼ਬੂਤ ਵੀ ਹੈ ਫਿਰ ਪੂਰਾ।
ਪੂਰਾ ਪੂਰਾ ਮਜ਼ਬੂਤ ਆ, ਉੱਤੇ ਜਿਵੇਂ ਮਰਜ਼ੀ ਤੁਰੇ ਫਿਰੋ ਜੀ।
ਤੇ ਇਹਦੇ ਉੱਤੇ ਆਪਾਂ ਫਿਰ ਮਿੱਟੀ ਪਾਈ ਹੈ ਕਿ ਕਾਨੇ?
ਹਾਂ, ਮਿੱਟੀ ਕਾਨੇ ਪਾ ਕੇ, ਕਾਗਜ਼ ਪਾ ਕੇ, ਮਿੱਟੀ ਪਾ ਕੇ, ਮਿੱਟੀ ਤੋਂ ਬਾਅਦ ਹੁਣ ਪਲਸਤਰ ਜਾਲੀ ਲਾ ਕੇ ਪਲਸਤਰ ਹੋ ਜੂਗਾ, ਉਹ ਉਹ ਸੀਮਿੰਟ ਪੈ ਜੂਗਾ, ਉਹ ਮਿੱਟੀ ਨਹੀਂ ਕਰੂਗੀ।
ਹੂੰ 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 ਵੀ ਸੀਮੈਂਟ ਵੀ ਪੈ ਜਾਊਗਾ, ਵੀ ਮਿੱਟੀ ਲਾਉਣੀ ਵੀ ਨਹੀਂ ਪੈਂਦੀ ਆਪਾਂ ਨੂੰ, ਪੱਕਾ ਕੰਮ ਹੋ ਗਿਆ ਹਨਾ।
ਹਾਂ, ਮਿੱਟੀ ਲਾਉਣੀ, ਹਾਂ, ਪੱਕਾ ਕੰਮ ਹੋ ਜੂਗਾ ਜੀ।
ਤੇ ਇਹ ਪਾਉਣ ਦਾ ਪਰਪਸ ਬਾਈ ਹੋਰਾਂ ਨੇ ਦੱਸਤਾ ਆਪਾਂ ਨੂੰ ਵੀ ਪਾਉਣ ਨੂੰ ਤਾਂ ਆਪਾਂ ਟੀਨਾ ਵੀ ਪਾ ਲਈਏ, ਬਹੁਤ ਬੰਦੇ ਆਪਾਂ ਨੂੰ ਕਹਿਣਗੇ ਵੀ ਇੰਨਾ ਖਰਚਾ ਥੱਲੇ ਕਰਕੇ ਤੁਸੀਂ ਲੈਂਟਰ ਪਾ ਲੈਂਦੇ, ਵੀ ਜਦੋਂ ਆਪਾਂ ਨੂੰ ਮਜ਼ਬੂਤੀ ਮਿਲੀ ਜਾਂਦੀ ਹੈ ਹਨਾ, ਤੇ ਨਾਲੇ ਆਪਾਂ ਨੂੰ ਗਰਮੀ ਦੇ ਵਿੱਚ ਠੰਡ ਮਿਲੀ ਜਾਂਦੀ ਹੈ, ਤੇ ਠੰਡ ਦੇ ਵਿੱਚ ਆਪਾਂ ਨੂੰ ਨਿੱਘ, ਜਿਹੜਾ ਸ਼ੈੱਡ ਆਪਣਾ ਨਿੱਘਾ ਰਹੂਗਾ, ਫਿਰ ਆਪਾਂ ਲੈਂਟਰ ਤਾਂ ਉਸ ਕਰਕੇ ਨਹੀਂ ਪਾਇਆ।
ਹਾਂ ਹਾਂਜੀ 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 ਹਾਂਜੀ।
ਤੇ ਥੱਲੇ ਤੁਸੀਂ ਖਰਚਾ ਆਪਾਂ ਨੂੰ ਦੱਸਤਾ ਵੀ ਸਾਢੇ ਚਾਰ ਲੱਖ ਰੁਪਈਆ ਫਰਸ਼ਾਂ ਲਾ ਕੇ, ਖੁਰਨੀਆਂ ਬਣਾ ਕੇ ਸਾਰਾ ਆ ਜਾਊਗਾ, ਤੇ ਉੱਤੇ ਫਿਰ ਆਪਣਾ ਛੱਤ ਦਾ ਕਿੰਨਾ ਖਰਚਾ ਆ ਜਾਊਗਾ?
ਛੱਤ ਦਾ ਬਾਈ ਸਾਢੇ ਤਿੰਨ ਲੱਖ, ਲਗਭਗ ਤਿੰਨ ਲੱਖ ਸੱਠ ਹਜ਼ਾਰ ਰੁਪਇਆ ਪੱਕਾ ਕਰਕੇ ਆ ਜੂਗਾ ਜੀ।
ਹੂੰ, ਪੱਕਾ ਕਰਕੇ।
ਹਾਂ, ਵਿੱਚੇ ਕੈਂਚੀਆਂ ਲੋਹਾ, ਵਿੱਚੇ ਸਾਰਾ ਕੁਝ। ਇਹ ਕਈ ਵਾਰੀ ਲੋਹਾ ਸਾਨੂੰ ਸਸਤਾ ਮਿਲਿਆ ਸੀ, ਪੰਜ ਚਾਰ ਰੁਪਏ ਵਾਜੇ ਤਾਂ ਉਹ ਬਾਜੂਗਾ, ਨਹੀਂ ਉੱਥੇ ਹੀ ਰਹਿ ਜੂਗਾ ਜੀ।
ਹੂੰ, ਵੀ ਉਹ ਤਾਂ ਬਾਜ਼ਾਰ ਦੇ ਰੇਟ ਦੇ ਹਿਸਾਬ ਤੇ ਲੱਗੇ ਫੱਬੇ ਦੀ ਗੱਲ ਆ ਹਨਾ, ਵੱਧ ਘੱਟ ਜਾਂਦਾ।
ਹਾਂ, ਬਾਜ਼ਾਰ ਦੇ ਰੇਟ ਦੇ ਹਿਸਾਬ ਨਾਲ ਵੱਧ ਘੱਟ ਜਾਂਦਾ ਜੀ।
ਲੋਹਾ ਸਣੇ ਲੇਬਰ ਕਰਕੇ ਸਾਢੇ ਤਿੰਨ ਲੱਖ ਰੁਪਏ ਖਰਚਾ ਆਇਆ।
ਹਾਂ ਹਾਂ, ਸਣੇ ਲੇਬਰ ਵਿੱਚੇ ਜਿਹੜਾ ਬੰਦਾ ਲੋਹੇ ਦੇ ਕੈਂਚੀਆਂ ਪਾ ਕੇ ਗਿਆ, ਉਹਦੀ ਲੇਬਰ ਵਿਦ ਬਾਈ ਬੁੱਟਰ ਦਾ ਨੇ ਜੋ ਵੀ ਖਰਚਾ ਆਇਆ ਟੋਟਲ ਜਾਲੀ ਲਾ ਕੇ ਪਲਸਤਰ ਹੋ ਕੇ ਮਿੱਟੀ ਪੈ ਕੇ
ਹੂੰ, ਜਿੰਨਾ ਵੀ ਖਰਚਾ ਆਇਆ ਟੋਟਲ ਵੀ ਆਪਣਾ ਸਾਰਾ ਸ਼ੈੱਡ ਇਹ ਸਾਢੇ ਸੱਤ ਲੱਖ ਰੁਪਏ ਦੇ ਵਿੱਚ ਤਿਆਰ ਹੋ ਆਸੇ-ਪਾਸੇ ਹਨਾ, ਕੋਈ ਚਾਰ ਰੁਪਏ ਵੱਧ ਵੀ ਸਕਦਾ ਤੇ ਘੱਟ ਵੀ ਸਕਦਾ।
ਹਾਂ ਸਾਢੇ ਸੱਤ ਲੱਖ ਦੇ ਵਿੱਚ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜਿਹੜੀਆਂ ਇਹ ਖੁਰਨੀਆਂ ਬਣਾਈਆਂ, ਆਪਣਾ ਕਿੰਨੇ ਪਸ਼ੂ ਰਹਿ ਸਕਦੇ ਇਹਦੇ ਵਿੱਚ ਸ਼ੈੱਡ 'ਚ?
ਇਹਦੇ ਵਿੱਚ ਤਾਂ ਬਾਈ ਜਿੰਨੇ ਮਰਜ਼ੀ ਰੱਖ ਲਓ, ਪੰਜਾਹ ਸੱਠ ਪਸ਼ੂ ਆਰਾਮ ਨਾਲ ਰਹਿ ਸਕਦੇ ਜੀ।
ਵੀ ਆਪਾਂ ਕਿੰਨਾ ਕੁ ਐਸਟੀਮੇਟ ਲਾ ਕੇ ਇਹ ਸ਼ੈੱਡ ਬਣਾਇਆ ਵੀ ਕਿੰਨੇ ਪਸ਼ੂ ਰੱਖਣੇ ਤੇ?
ਚਾਲੀ ਤੋਂ ਪੰਤਾਲੀ ਪਸ਼ੂਆਂ ਦੇ ਵਿੱਚ ਲਗਭਗ ਰੱਖਣ ਦਾ ਮਨ ਬਣਾਇਆ ਜੀ।
ਹੂੰ, ਤੇ ਇਹ ਖੁਰਨੀਆਂ ਦੇ ਵਿੱਚ ਆਪਾਂ ਖੁੱਡੇ ਬਣਾਏ ਵੇ ਥੱਲੇ, ਦਿਖਾਈ ਬਈ ਮਾੜਾ ਜਿਹਾ ਕੋਲੇ ਹੋ ਕੇ।
ਹਾਂ ਬਾਈ, ਖੁੱਡੇ ਬਣਾਏ ਆ ਇਹ।
ਇਹਨਾਂ ਦਾ ਵੀ ਕੁੱਕੜ ਨਾਲ ਹੀ ਰੱਖਣੇ ਫਿਰ ਆਪਾਂ।
ਹਾਂ, ਕੁੱਕੜ ਨਾਲ ਹੀ ਰੱਖਣੇ ਬਾਈ।
ਲੈ ਬਾਹਰੋਂ ਵੀ ਆਪਾਂ ਦਿਖਾਉਣੇ ਆ। ਤੇ ਬਾਈ ਇਹ ਬਾਹਰਲੀਆਂ ਖੁਰਨੀਆਂ ਵੀ ਵਿੱਚ ਹੀ ਆ ਖਰਚੇ ਦੇ, ਬਾਹਰਲੀਆਂ ਖੁਰਨੀਆਂ ਵੀ ਵਿੱਚ ਆ।
ਹਾਂ ਹਾਂ ਬਾਈ, ਬਾਹਰਲੀਆਂ ਖੁਰਲੀਆਂ ਵਿੱਚ ਹੀ ਆ ਜੀ। ਆ ਆ ਆ ਖੁਰਲੀ ਡਬਲ ਆ ਗਈ, ਅੰਦਰ ਬਾਹਰ ਆ ਗਈ ਜੀ।
ਹੂੰ, ਪਸ਼ੂ ਬਾਹਰ ਹੋਣ ਭਾਵੇਂ ਅੰਦਰ ਹੋਣਾ ਨਾ।
ਹਾਂਜੀ ਹਾਂਜੀ
ਤੇ ਹਰੇਕ ਖੁਰਨੀ ਦੇ ਥੱਲੇ ਬਾਈ ਨੇ ਖੁੱਡੇ ਰੱਖੇ ਆ। ਇਹਦਾ ਫਾਇਦਾ ਇਹ ਆ ਵੀ ਪਸ਼ੂਆਂ ਦੇ ਨਾਲ ਨਾਲ ਜੇ ਆਪਾਂ ਮੁਰਗੀ ਪਾਲਣ ਕਰਦੇ ਆ, ਉਵੇਂ ਘਰੇਲੂ, ਉਵੇਂ ਚਿੱਟੇ ਮੁਰਗਿਆਂ ਦਾ ਨਹੀਂ ਆਪਾਂ ਕਹਿੰਦੇ, ਜਿਹੜੇ ਦੇਸੀ ਕੁੱਕੜ ਹੁੰਦੇ ਆ ਨਾ।
ਹਾਂ ਹਾਂਜੀ। ਉਹਨਾਂ ਦਾ ਇੱਕ ਫਾਇਦਾ ਹੋਰ ਵੀ ਹੈ, ਜਿਵੇਂ ਚਿੱਚੜ ਵਗੈਰਾ ਚੁੱਗ ਲੈਂਦੇ ਆ ਪਸ਼ੂਆਂ ਦੇ ਜੀ।
ਹੂੰ, ਚਿੱਚੜ ਵੀ ਚੁਗ ਲੈਂਦੇ ਆ ਤੇ ਬਾਕੀ ਥਾਂ ਵੀ ਘੱਟ ਰੋਕਿਆ ਹਨਾ। ਖੁਰਨੀ ਤਾਂ ਬਣਾਉਣੀ ਬਣਾਉਣੀ ਸੀ, ਉਹਦੇ ਥੱਲੇ ਹੀ ਖੁੱਡਾ ਬਣਾਤਾ, ਥਾਂ ਦੀ ਵੀ ਚੰਗੀ ਵਰਤੋਂ ਹੋਈ ਆ।
ਹਾਂਜੀ ਹਾਂ ਹਾਂਜੀ
ਤੇ ਸਾਰੇ ਸ਼ੈੱਡ ਦਾ ਆਪਾਂ ਤੁਹਾਨੂੰ ਦੱਸਤਾ ਵੀ ਖਰਚਾ ਕਿੰਨਾ ਆਇਆ।
ਸਾ
ਥੱਲੇ ਥੱਲੇ ਦੱਸਿਆ ਸੀ ਤੁਸੀਂ ਸਾਢੇ ਚਾਰ ਲੱਖ ਰੁਪਈਆ, ਮਿਸਤਰੀ ਦੀ ਲੇਬਰ, ਇੱਟਾਂ, ਸੀਮੈਂਟ, ਪਲਾਸਟਰ ਸਾਰਾ ਕਰਕੇ।
ਹਾਂਜੀ, ਵੀ ਇੱਟਾਂ ਸੀਮੈਂਟ ਸਾਰਾ। ਹਾਂਜੀ, ਸਾਢੇ ਤਿੰਨ ਲੱਖ ਜੀ।
ਉੱਤੇ ਤੁਸੀਂ ਦੱਸਿਆ ਸੀ ਸਾਢੇ ਤਿੰਨ ਲੱਖ, ਵੀ ਸੱਤ ਸਾਢੇ ਸੱਤ ਤੋਂ ਅੱਠ ਲੱਖ ਦੇ ਵਿੱਚ ਵਿੱਚ ਇਹ ਸ਼ੈੱਡ ਬਣ ਜਾਊਗਾ।
ਹਾਂਜੀ ਹਾਂਜੀ।
ਬਾਕੀ ਆਪਣੀ ਇੱਛਾ, ਆਪਾਂ ਇਹਦੇ ਵਿੱਚ ਸਜਾਵਟ ਕਿੰਨੀ ਮਰਜ਼ੀ ਕਰ ਸਕਦੇ, ਜਿਵੇਂ ਉਹ ਬਾਈ ਨੇ ਝੂਮਰ ਜਿਹਾ ਲਾ ਰੱਖਿਆ ਜਾਂ ਹੋਰ ਵੀ ਲਾਈਟਿੰਗ ਵਗੈਰਾ, ਜਾਂ ਕਈ ਬੰਦੇ ਲਾਈਟਾਂ ਹਜੇ ਲਵਾਉਣੀਆਂ, ਵੀ ਉਸ ਹਿਸਾਬ ਨਾਲ ਆਪਾਂ ਖਰਚਾ ਵਧਾ ਕਿੰਨਾ ਵੀ ਸਕਦੇ ਆ।
ਲਾਈਟਾਂ ਲਵਾਉਣੀਆਂ ਬਾਈ ਇਹ ਚ, ਕੱਲ ਨੂੰ ਫਿਟਿੰਗ ਕਰਵਾਉਣੀ ਹੈ ਵੀਰੇ।
ਪਰ ਜੇ ਆਪਾਂ ਐਡਾ ਸ਼ੈੱਡ ਤਿਆਰ ਕਰਨਾ ਅੱਸੀ ਬਾਈ ਚੌਂਤੀ ਦਾ ਹਨਾ, ਖੜਾ ਕਰਨਾ, ਪੱਖੇ ਵੀ ਲਾਉਣੇ ਆ, ਵੀ ਮੇਨ ਗੱਲ ਇਹ ਆ ਵੀ ਅੱਸੀ ਬਾਈ ਚੌਂਤੀ ਦਾ ਜੇ ਸ਼ੈੱਡ ਤਿਆਰ ਕਰਨਾ ਤਾਂ ਸੱਤ ਤੋਂ ਅੱਠ ਲੱਖ ਰੁਪਇਆ ਖਰਚਾ ਆਉਂਦਾ ਉਹਦੇ ਵਿੱਚ, ਜੇ ਪੂਰਾ ਤਸੱਲੀ ਵਾਲਾ ਕੰਮ ਕਰ।
ਇਹਦੇ ਵਿੱਚ ਸਾਰੇ ਚ ਪੱਖੇ ਵਗੈਰਾ ਵੀ ਲਾਉਣੇ ਆ ਬਾਈ। ਹਾਂਜੀ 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 ਆਉਂਦਾ।
ਤੇ ਆਪਾਂ ਖੁਰਨੀਆਂ ਦੀ ਵੀ ਗੱਲ ਕਰ ਲਈ, ਥੱਲੇ ਖਰਚੇ ਦੀ ਵੀ ਗੱਲ ਕਰ ਲਈ, ਛੱਤ ਦੇ ਖਰਚੇ ਦੀ ਵੀ ਗੱਲ ਕਰ ਲਈ। ਹੁਣ ਇੱਕ ਚੀਜ਼ ਰਹਿ ਗਈ ਆਪਣੀ ਹਾਈਟ ਪੁੱਛਣ ਵਾਲੀ। ਤੇ ਬਾਈ ਆਪਣਾ ਹਾਈਟ ਕਿੰਨੀ ਕੁ ਸ਼ੈੱਡ ਦੀ ਵਿਚਾਲੋਂ ਸਿੱਧੀ?
ਆਪਣੀ ਹਾਈਟ ਜੀ ਵਿਚਾਲੋਂ ਸੈਂਟਰ ਚੋਂ ਸਤਾਰਾਂ ਫੁੱਟ ਹੈ ਜੀ।
ਸੈਂਟਰ ਚੋਂ ਆਪਾਂ ਸਤਾਰਾਂ ਫੁੱਟ ਚੱਕਿਆ,
ਹਾਂ, ਤੇ ਸਾਈਡਾਂ ਤੋਂ ਵੀ ਸਾਢੇ ਪੰਦਰਾਂ।
ਸਾਈਡਾਂ ਤੋਂ ਸਾਢੇ ਪੰਦਰਾਂ, ਫਿਰ ਡੂਢ ਕੁ ਫੁੱਟ ਦੀ ਢਾਲ ਹੋ ਗਈ ਹੈ ਨਾ।
ਡੂਢ ਕੁ ਫੁੱਟ ਦੀ ਢਾਲ ਹੋ ਗਈ ਜੀ, ਪਾਣੀ ਨਹੀਂ ਖੜਦਾ ਵੀ।
ਪਾਣੀ ਨਹੀਂ ਖੜਦਾ, ਡੂਢ ਫੁੱਟ ਦੀ ਢਾਲ ਹੈ ਤੇ ਉੱਤੇ ਸੀਮੈਂਟ ਪਾਇਆ ਵਾ, ਪਾਣੀ ਉਹੀ ਨਹੀਂ ਖੜਦਾ ਮਿੱਟੀ ਲਾ ਕੇ।
ਹਾਂ ਜੀ, ਪਾਣੀ ਨਹੀਂ ਖੜਦਾ।
ਤੇ ਬਾਈ ਉੱਤੋਂ ਇਹਦੇ ਕੋਈ ਫਿਰ ਤੇੜਾਂ ਤੂੜਾਂ ਤਾਂ ਨਹੀਂ ਛੱਡਦਾ ਇਹ?
ਨਾ ਜੀ ਨਾ ਜੀ, ਜਾਲੀ ਪੈ ਗਈ ਨਾ ਤੇੜਾਂ ਕਰਕੇ।
ਹੂੰ, ਜਾਲੀ ਕਰਕੇ ਉਹ ਪਕੜ ਬਣਾ ਕੇ ਰੱਖੂਗਾ ਨਾ ਸੀਮੈਂਟ।
ਹਾਂ ਵੀ ਤੇੜਾ ਨਹੀਂ ਛੱਡਦਾ।
ਤੇ ਇਹ ਸੀਗਾ ਆਪਣਾ ਸ਼ੈੱਡ, ਆਪਾਂ ਤੁਹਾਨੂੰ ਖਰਚਾ ਦੱਸਤਾ ਸਾਰਾ।
ਇਹਦੇ ਬਾਈ ਜੀ ਪੱਖੇ ਲਾਉਣ ਦੀ ਲੋੜ ਨਹੀਂ, ਪੱਖੇ ਲਾਉਣ ਦੀ ਲੋੜ ਨਹੀਂ, ਠੰਡਾ ਰਹਿੰਦਾ।
ਹਾਂ, ਇਹ ਫਿਰ ਠੰਡਾ ਰਹਿੰਦਾ ਨਾ, ਇਸ ਕਰਕੇ ਬਾਈ ਜੀ ਆਪ ਕਹੀ ਜਾਂਦੇ ਵਿੱਚ।
ਇਹਦੇ ਵੀ ਜੰਗਲੇ ਰੱਖੇ ਹੋਏ ਆ ਵੀ ਆਰ ਪਾਰ ਹਵਾ ਹੁੰਦੀ ਹੈ ਵੀ ਕ੍ਰਾਸ ਹੁੰਦੀ।
ਅਗਲਾ ਦੋ ਲੱਖ ਰੁਪਏ ਦੀ ਮੈਂ ਹਿੱਸਾ ਲੈ ਲੈਂਦਾ, ਪਰ ਯਾਰ ਇਹਦੇ ਵੀ ਨਹੀਂ ਦੇਖਦਾ।
ਹੂੰ,
ਅਗਲਾ ਚਾਦਰਾਂ ਪਾ ਲੈਂਦਾ,
ਇਹਦੇ ਨਹੀਂ ਦੇਖਦਾ, ਸਹੀ ਹੈ।
ਅਗਲਾ ਚਾਦਰਾਂ ਪਾ ਲੈਂਦਾ, ਪਸ਼ੂ ਨਹੀਂ ਦੇਖਦਾ ਵੀ ਪਸ਼ੂ ਹੋਊਗਾ।
ਤੇ ਇਹ ਚਾਦਰਾਂ ਨਾਲੋਂ ਤਾਂ ਬਹੁਤ ਹੀ ਵਧੀਆ ਚੀਜ਼ ਆ,
ਦੋ ਲੱਖ ਰੁਪਏ ਮੈਂ ਹਿੱਸਾ ਲਾ ਦੂਗਾ।
ਬਹੁਤ ਹੀ ਵਧੀਆ ਜੀ।
ਕਿਉਂਕਿ ਇਹ ਗਰਮੀ ਦੇ ਵਿੱਚ ਠੰਡਾ ਰਹਿੰਦਾ ਤੇ ਸਿਆਲ ਦੇ ਵਿੱਚ ਇਹ ਨਿੱਘਾ ਰਹੂਗਾ, ਡਬਲ ਬੈਨੀਫਿਟ ਆ।
ਹਾਂ ਜੀ ਹਾਂ, ਸਿਆਲ ਦੇ ਵਿੱਚ ਨਿੱਘਾ।
ਤੇ ਬਾਕੀ ਆਪਾਂ ਤੁਹਾਨੂੰ ਇੱਕ ਇਹੋ ਜਿਹਾ ਹੋਰ ਸ਼ੈੱਡ ਦਿਖਾਵਾਂਗੇ ਜਿਹੜਾ ਡਬਲ ਬਣਿਆ ਹੋਊਗਾ। ਜਿਹੜੇ ਬੰਦੇ ਕਹਿੰਦੇ ਆ ਨਾ ਵੀ ਇਹ ਮਜ਼ਬੂਤ ਨਹੀਂਗਾ ਜਾਂ ਇਹਨੂੰ ਅੱਗ ਲੱਗ ਜਾਂਦੀ, ਅੱਗ ਕਿਵੇਂ ਲੱਗੂਗੀ, ਉੱਤੇ ਸੀਮੈਂਟ ਹੈ, ਇਹਦੇ ਸੀਮੈਂਟ ਨੂੰ ਤਾਂ ਅੱਗ ਹੀ ਨਹੀਂ ਫੜਦੀ ਹਨਾ, ਥੱਲੋਂ ਹਰਾ ਕੱਪੜਾ, ਜੇ ਕੋਈ ਜਾਣ ਕੇ ਲਾਊਗਾ ਉਹਦੀ ਤਾਂ ਗੱਲ ਵੱਖਰੀ ਹੈ।
ਹਾਂ ਜੀ, ਥੱਲੋਂ ਹਰਾ ਕੱਪੜਾ ਆ ਜਾਂਦਾ ਵੀ ਸਰ ਲੁਕ ਜਾਂਦਾ। ਉਹ ਤਾਂ ਗੱਲ ਵੱਖਰੀ ਹੈ।
ਬਾਕੀ ਮਜ਼ਬੂਤੀ ਦੀ ਗੱਲ ਆਪਾਂ ਪਹਿਲਾਂ ਵਾਲੀ ਵੀਡੀਓ 'ਚ ਵੀ ਦਿਖਾਈ ਸੀ ਵੀ ਉੱਤੇ ਦਸ ਬੰਦੇ ਚੜੇ ਫਿਰਦੇ ਸੀਗੇ, ਉੱਤੇ ਹੀ ਆਪਾਂ ਸੀਮੈਂਟ ਬਣਾਈ ਜੰਨੇ ਆ, ਉੱਤੇ ਹੀ ਆਪਾਂ ਡਰਮ ਭਰ ਕੇ ਪਾਣੀ ਦਾ ਰੱਖ ਰੱਖਿਆ
ਹਾਂ ਜੀ ਹਾਂ ਜੀ ਹਾਂ, ਉੱਥੇ
ਅੱਜ ਬਾਈ ਜੀ ਵੱਡੇ ਲੋਡਰ ਨਾਲ ਮਿੱਟੀ ਸਿੱਟੀ ਉੱਤੇ ਆ, ਰੇਤਾ ਚੜਾਇਆ ਵੱਡੇ ਲੋਡਰ
ਤੇ
ਰੇਤਾ।
ਨਾਲ।
ਤੇ ਲੋਡਰ ਨਾਲ ਰੇਤਾ ਚੜਾਇਆ ਬਾਈ ਜੀ ਹੋਰੀ ਕਹਿੰਦੇ ਹਨਾ। ਤੇ ਬਾਕੀ ਆਪਾਂ ਇੱਕ ਇਹੋ ਜਿਹਾ ਹੋਰ ਸ਼ੈੱਡ ਦਿਖਾਵਾਂਗੇ ਪੋਲਟਰੀ ਫਾਰਮ ਵਾਲਾ, ਜਿਹੜਾ ਡਬਲ ਸ਼ੈੱਡ ਹੋਊਗਾ। ਮਜ਼ਬੂਤੀ ਆਪਾਂ ਨੂੰ ਉੱਥੋਂ ਕਨਫਰਮ ਹੋ ਜਾਣੀ ਕਿੰਨੀ ਕਿ ਡਬਲ, ਯਾਨੀ ਕਿ ਦੋ ਮੰਜ਼ਲਾ, ਇੱਕ ਵਾਰੀ ਬਾਂਸ ਦਾ ਸ਼ੈੱਡ ਬਣਾ ਕੇ ਉੱਤੇ ਫਿਰ ਬਾਂਸ ਦਾ ਸ਼ੈੱਡ ਬਣਾਇਆ ਹੋਊਗਾ। ਤੇ ਇਸ ਟਾਈਮ ਆਪਾਂ ਖੜੇ ਸੀ ਪਿੰਡ ਸ਼ਹਿਰ ਆ ਨਾ ਬਾਈ, ਇਹ ਸ਼ਹਿਰ ਆ ਛੋਟਾ ਜਿਹਾ ਸਰਦੂਲਗੜ੍ਹ ਦੇ ਵਿੱਚ, ਮਾਨਸੇ ਦੇ ਵਿੱਚ ਇਹ ਰਹਿ ਜਾਂਦਾ।
ਹਾਂ ਜੀ।
ਤੇ ਬਾਕੀ ਆਪਾਂ ਨੰਬਰ ਸਕਰੀਨ ਤੇ ਦੇ ਦਾਂਗੇ, ਜੇ ਕਿਸੇ ਬੰਦੇ ਨੇ ਤਸੱਲੀ ਕਰਨੀ ਹੋਵੇ ਇੱਥੇ ਆ ਕੇ ਵੀ ਸ਼ੈੱਡ ਚੈੱਕ ਕਰ ਸਕਦਾ, ਤੇ ਨੰਬਰ ਸਕਰੀਨ ਤੇ ਦਿੱਤਾ ਹੋਊਗਾ। ਜੇ ਕਿਸੇ ਵੀਰ ਨੇ ਸ਼ੈੱਡ ਤਿਆਰ ਕਰਵਾਉਣੇ ਹੋਣ ਕੰਟੈਕਟ ਕਰ ਲਿਓ ਬਾਈ ਬੁੱਟਰ ਨੂੰ। ਤੇ ਧੰਨਵਾਦ ਸਾਰਿਆਂ ਦਾ, ਵੀਡੀਓ ਕਰ ਦਿਓ ਸ਼ੇਅਰ ਵਧੀਆ ਲੱਗੀ ਤਾਂ। ਇਹੋ ਜਿਹੀਆਂ ਹੀ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ, ਇਸ ਕਰਕੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ ਜੀ ਸਾਰਿਆਂ ਦਾ।